ਬੜੇ ਚਿਰਾਂ ਦੀ ਲੋਕਾਂ ਦੀ ਸੀ ਵੀ ਅਕਾਲੀ ਦਲ ਦੇ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੋਵੇ ਲੋਕ ਸਿੱਖ ਪਰੰਪਰਾਵਾਂ ਦੇ ਉੱਤੇ ਵੱਧ ਲੋਕਾਂ ਨਾਲੋਂ ਯਕੀਨ ਕਰਦੇ ਆ। ਪਰ ਪਿਛਲੇ ਸਮੇਂ ਦੇ ਵਿੱਚ ਜੋ ਹੋਇਆ ਉਹਦਾ ਅੱਜ ਪ੍ਰਧਾਨ ਜੀ ਨੇ ਖਿੜੇ ਮਨ ਦੇ ਨਾਲ ਉਹ Akal Takht ਦੇ ਸਨਮੁਖ ਹੋ ਕੇ ਖਿਮਾ ਜਾਚਨਾ ਵੀ ਕੀਤੀ। ਤੇ ਮੈਨੂੰ ਖੁਸ਼ੀ ਵੀ ਆ ਵੀ ਅੱਜ ਬਹੁਤ ਸਾਰੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ ਸੀ, ਸਰਦਾਰ ਜਸਵੀਰ ਸਿੰਘ ਘੁੰਮਣ, ਸਰਦਾਰ ਦੇਸਰਾਜ ਸਿੰਘ ਧੁੱਗਾ, ਹੋਰ ਪੰਜ ਚਾਰ ਸਾਥੀ ਸਾਡੇ ਸਰਦਾਰ ਭੁਪਿੰਦਰ ਸਿੰਘ, ਉਹਨੇ ਅੱਜ ਇਸੇ ਗੱਲ ਤੋਂ ਸ਼ੁਰੂਆਤ ਵੀ ਕਰ ਦਿੱਤੀ ਆ। ਤੇ ਮੈਂ ਨਿਮਰਤਾ ਸਹਿਤ ਵੱਡੇ ਆਗੂਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਪੰਥਕ ਆਗੂ ਆ, ਵੀ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ, ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ। ਤੁਸੀਂ ਵੀ ਸਾਰੇ ਇੱਕ ਸੁਰਤਾ ਦੇ ਨਾਲ, ਕਿਉਂਕਿ ਪਰਿਵਾਰ ਦੇ ਜੀ ਆ ਸਾਰੇ, ਵਖਰੇਵਾਂ ਪੈ ਜਾਂਦਾ, ਮੁੜ ਇਕੱਤਰ ਹੋਈਏ।